ਜਦੋਂ ਬੇਅਦਬੀਆਂ ਹੋਈਆਂ ਸੀ, ਅਸੀਂ ਜਦੋਂ ਸੰਗਤਾਂ ਵਿਰੋਧ ਕਰਦੇ ਸੀ, ਮੈਂ ਉਹਨਾਂ ਵਿੱਚ ਸ਼ਾਮਲ ਹੁੰਦਾ ਸੀ।
ਜੀ ਜੀ
ਅਸੀਂ ਧਰਨੇ ਵੀ ਦਿੱਤੇ ਆ ਉਹਨਾਂ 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 ਸਮੇਂ ਸੰਗਤ ਦੇ ਨਾਲ ਰਲ ਕੇ। ਉਹ ਕਹਿੰਦੇ ਵੀ ਅਸੀਂ ਅੰਦਰੋਂ ਅੰਦਰੀ ਲੜਦੇ ਰਹੇ ਤੇ ਵਾਰ-ਵਾਰ ਕਹਿੰਦੇ ਰਹੇ ਵੀ ਤੁਸੀਂ ਅਕਾਲ ਤਖਤ ਸਾਹਿਬ ਅੱਗੇ ਆਪਾਂ ਪੇਸ਼ ਹੋ ਕੇ ਆਪਣੇ ਭੁੱਲਾਂ ਬਖਸ਼ਾ ਲਈਏ, ਸਾਡੀ ਸੁਣੀ ਨਹੀਂ ਗਈ।
ਜੀ
ਵੀ ਜਿਹੜੀ ਉਦੋਂ ਜੋ ਜੋ ਘਟਨਾਵਾਂ ਵਾਪਰੀਆਂ, ਬੇਸ਼ੱਕ ਸਾਡਾ ਹੱਥ ਤਾਂ ਨਹੀਂ ਸੀ, ਪਰ ਸਾਡੀ ਚੁੱਪ ਸਾਡਾ ਗੁਨਾਹ ਸੀ। ਪਰ ਪਰੰਪਰਾਵਾਂ ਨੂੰ ਛੱਡਤਾ, ਸਿਧਾਂਤ ਨੂੰ ਛੱਡਤਾ, ਤੇ ਜਿਹੜੇ ਹੁਣ ਨਵੇਂ ਅੱਗੇ ਆ ਰਹੇ ਨੇ, ਜੇ ਸਿਧਾਂਤ 'ਤੇ ਪਹਿਰਾ ਨਹੀਂ ਦੇਣਗੇ, ਇਹ ਪੰਥ ਕਿਤੇ ਰੱਖ ਨਹੀਂ ਕਰਨਗੇ, ਇਹਨਾਂ ਦਾ ਹੱਲ ਵੀ ਹੋ ਜਾਣਾ। ਪਰ ਸੱਚੇ ਪਾਤਸ਼ਾਹ ਨੇ ਕਲਾ ਵਰਤਾਈ ਹੈ ਤੇ ਜਿਹੜੇ ਬੰਦਿਆਂ ਦੇ ਬੰਦਿਆਂ ਨੂੰ ਰਹਿਤ ਦਿੱਤੀ ਗਈ ਸੀ, ਉਹ ਬੇਮੁਖ ਹੋ ਗਏ। ਤੇ ਮੈਂ ਜ਼ਮਾਨਤ ਨਹੀਂ ਸੀ ਲਈ। ਜਦੋਂ ਅਸੀਂ ਰਿਹਾ ਹੋ ਗਿਆ ਤੇ ਕੁਝ ਮੇਰਾ ਫਾਦਰ ਚੜਾਈ ਕਰ ਗਿਆ। ਇਹ ਵਿਚਾਰੇ ਕੀ ਜਾਣਨ ਅਕਾਲੀ ਪਣਾ ਕੀ ਹੁੰਦਾ। ਸਾਡੇ ਖੂਨ 'ਚ ਅਕਾਲੀ ਪਣਾ, ਅਸੀਂ ਪੀੜ੍ਹੀ ਦਰ ਪੀੜ੍ਹੀ ਅਕਾਲੀ, ਸਾਨੂੰ ਦਰਦ ਹੈ। ਜੇ ਅਸੀਂ ਆਨੰਦ ਲੈਣਾ ਹੁੰਦਾ, ਅਸੀਂ ਉੱਧਰ ਬੈਠੇ ਹੁੰਦੇ। ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ, ਜਦੋਂ ਐਮਰਜੈਂਸੀ ਲੱਗ ਗਈ ਸੀ, ਲੀਡਰਸ਼ਿਪ ਜੇਲ੍ਹਾਂ ਵਿੱਚ ਬੰਦ ਸੀ, ਕੋਈ ਬੋਲਦਾ ਨਹੀਂ ਸੀ, ਉਦੋਂ ਮਹਾਂਪੁਰਖਾਂ ਨੇ ਅਗਵਾਈ ਕੀਤੀ ਸੀ ਉਹ ਸੰਘਰਸ਼ ਦੀ। ਨਗਰ ਕੀਰਤਨ ਕੱਢੇ, ਸਰਕਾਰਾਂ ਨੂੰ ਲਲਕਾਰਿਆ ਤੇ ਉਹ ਸੰਘਰਸ਼ ਜਿੱਤਿਆ ਗਿਆ ਸੀ।
ਤੁਸੀਂ D five channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੂਹੀ। ਜਿੱਥੇ ਪੰਜਾਬ ਦੇ ਅੰਦਰ ਦਿੱਲੀ ਚੋਣਾਂ ਤੋਂ ਬਾਅਦ ਸਿਆਸੀ ਸਰਗਰਮੀਆਂ ਨੇ ਜਿਹੜੀਆਂ, ਹਾਲਾਂਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਲਗਭਗ ਪੌਣੇ ਦੋ ਸਾਲ ਦਾ ਸਮਾਂ ਪਿਆ, ਪਰੰਤੂ ਕਿਤੇ ਨਾ ਕਿਤੇ ਪੰਜਾਬ ਦੇ ਅੰਦਰ ਸਿਆਸੀ ਸਰਗਰਮੀਆਂ ਵੀ ਜਿਹੜੀਆਂ ਨੇ ਉਹ ਸ਼ੁਰੂ ਹੋ ਗਈਆਂ ਨੇ। ਵਿਧਾਨ ਸਭਾ ਚੋਣਾਂ ਨੂੰ ਲੈ ਕੇ ਲਾਮਬੰਦੀ ਵੀ ਸ਼ੁਰੂ ਹੋ ਗਈ ਹੈ। ਉੱਥੇ ਹੀ ਐਸ ਜੀ ਪੀ ਸੀ ਦੀਆਂ ਚੋਣਾਂ ਨੂੰ ਲੈ ਕੇ ਵੀ ਜਿੱਥੇ ਇੱਕ ਪਾਸੇ ਬਾਦਲ ਧੜਾ, ਦੂਸਰੇ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਪਰੰਤੂ ਬਾਅਦ ਦੇ ਵਿੱਚ ਹੁਣ ਪੰਜ ਮੈਂਬਰ ਰਹਿ ਗਏ ਨੇ। ਉਹ ਪੰਜ ਮੈਂਬਰੀ ਕਮੇਟੀ ਵੱਲੋਂ ਵਿਧਾਨ ਸਭਾ ਹਲਕਾ ਨਾਭਾ ਦੇ ਪਿੰਡ ਮੱਲੇਵਾਲ ਵਿਖੇ ਇੱਕ ਜਿਹੜੀ ਮੀਟਿੰਗ ਹੈ ਕੀਤੀ ਜਾ ਰਹੀ ਹੈ। ਸੋ ਇਹਨਾਂ ਹਾਲਾਤਾਂ ਦੇ ਉੱਤਰ S G P C member Satwinder Singh Tohra ਸਾਡੇ ਨਾਲ ਨੇ। ਜਿਹੜੀ ਤੁਸੀਂ ਮੀਟਿੰਗ ਕਰ ਰਹੇ ਹੋ ਤੇ ਉਸ ਸੰਬੰਧੀ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਕੀ ਮਕਸਦ ਹੈ?
ਬਾਈ ਮਈ ਦਿਨ ਵੀਰਵਾਰ ਨੂੰ ਸਵੇਰੇ ਦਸ ਵਜੇ ਸਾਡੇ ਹਲਕੇ ਦਾ ਪਿੰਡ ਮੱਲੇਵਾਲ ਗੁਰਦੁਆਰਾ ਸਾਹਿਬ ਵਿਖੇ ਸ਼੍ਰੀ ਅਕਾਲ ਤਖਤ ਵੱਲੋਂ ਥਾਪੀ ਹੋਈ ਜਿਹੜੀ ਸੱਤ ਮੈਂਬਰੀ ਕਮੇਟੀ ਸੀ, ਹੁਣ ਪੰਜ ਰਹਿ ਗਈ, ਉਹ ਪਹੁੰਚ ਰਹੀ ਹੈ ਤੇ shiromani akali dal ਦੀ ਪੁਨਰ ਸੁਰਜੀਤੀ ਵਾਸਤੇ ਜੋ ਆਦੇਸ਼ ਹੋਇਆ ਸੀ, ਉਹਦੇ ਸੰਬੰਧ ਵਿੱਚ ਅਸੀਂ ਮੀਟਿੰਗ ਰੱਖੀ ਹੋਈ ਹੈ।
ਟੌਹੜਾ ਸਾਹਿਬ, ਪਿਛਲੇ ਲੰਬੇ ਸਮੇਂ ਤੁਸੀਂ ਜਦੋਂ ਐਸ ਜੀ ਪੀ ਸੀ ਮੈਂਬਰ ਬਣੇ ਹੋ ਉਦੋਂ ਇਕੱਠੇ ਸੀਗੇ ਬਾਦਲ ਧੜਾ, ਪਰੰਤੂ ਅਕਾਲੀ ਸਰਕਾਰ ਦੇ ਵਿੱਚ ਬੇਅਦਬੀਆਂ ਵੀ ਹੁੰਦੀਆਂ ਨੇ, ਹੋਰ ਵੀ ਬਹੁਤ ਸਾਰੇ ਜਿਹੜੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਦੋਨੇ ਧਿਰਾਂ ਨੇ ਮੰਨਿਆ ਕਿ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੋਈਆਂ ਨੇ ਕਿ ਪੰਥ ਨੂੰ ਨੁਕਸਾਨ ਸਹਿਣਾ ਪਿਆ। ਤੇ ਉਸ ਟਾਈਮ ਕੀ ਹੋਇਆ, ਉਸ ਟਾਈਮ ਤੁਸੀਂ ਕਿਸ ਤਰ੍ਹਾਂ ਦਾ ਮਤਲਬ ਮਾਹੌਲ ਸੀਗਾ? ਕਦੇ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਨੂੰ ਕਦੇ ਕਿਹਾ ਕਿ ਪੰਥਕ ਹਿੱਤਾਂ ਲਈ, ਜਾਂ ਉਸ ਉਸ ਸਮੇਂ ਕੋਈ ਇਸ ਤਰ੍ਹਾਂ ਦੀ ਆਵਾਜ਼ ਤੁਸੀਂ ਚੁੱਕੀ?
ਗੁਰਤੇਜ ਜੀ, ਬੇਨਤੀ ਇਹ ਹੈ ਵੀ ਜਦੋਂ ਬੇਅਦਬੀਆਂ ਹੋਈਆਂ ਸੀ, ਅਸੀਂ ਜਦੋਂ ਸੰਗਤਾਂ ਵਿਰੋਧ ਕਰਦੇ ਸੀ, ਮੈਂ ਉਹਨਾਂ ਵਿੱਚ ਸ਼ਾਮਲ ਹੁੰਦਾ ਰਿਹਾ।
ਜੀ ਜੀ
ਅਸੀਂ ਧਰਨੇ ਵੀ ਦਿੱਤੇ ਆ ਉਹਨਾਂ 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 ਸਮੇਂ ਸੰਗਤ ਦੇ ਨਾਲ ਰਲ ਕੇ, ਅਤੇ ਅੰਦਰੂਨੀ ਤੌਰ 'ਤੇ ਵੀ ਜਿਹੜੀ ਗੱਲ ਪਲੇਟਫਾਰਮ 'ਤੇ ਰੱਖੀ ਗਈ ਹੈ।
ਜੀ
ਔਰ ਮੈਂ ਇਹ ਵੀ ਗੱਲ ਕਹਿੰਦਾ, ਮੈਜੋਰਟੀ ਜਿਹੜੇ ਸ਼੍ਰੋਮਣੀ ਮੈਂਬਰ ਸੀ ਉਹ ਕਹਿੰਦੇ ਸੀ ਵੀ ਤੁਸੀਂ ਗਲਤ ਕਰਦੇ ਹੋ, ਇਹਨੂੰ ਜੇ ਕੋਈ ਹੋਊਗੀ ਤਾਂ ਖਿਮਾ ਜਾਚਨਾ ਕਰ ਲਿਓ।
ਜੀ।
ਪਰ ਤਾਕਤ ਦਾ ਨਸ਼ਾ ਹੁੰਦਾ ਅਤੇ ਉਹ ਹਾਲਾਤਾਂ ਨੇ ਸਾਜ਼ਗਾਰ ਨਹੀਂ ਸੀਗੇ।
ਜੀ।
ਹੁਣ ਕੁਛ ਬੰਦੇ ਉਦੋਂ ਛੱਡ ਗਏ ਸੀ, ਰਿਜ਼ਾਇਨ ਵੀ ਦੇ ਗਏ ਸੀ, ਹੁਣ ਉਹ ਦੁਬਾਰਾ ਫੇਰ ਅਹੁਦੇਦਾਰ ਬਣ ਗਿਆ ਕਿ। ਪਰ ਇਹ ਵੀ ਹਰ ਬੰਦਾ ਚਿੰਤਤ ਸੀ ਵੀ ਯਾਰ ਇਹ ਗਲਤ ਹੋ ਰਿਹਾ, ਕਿਉਂਕਿ ਸਾਡੇ ਲਈ ਗੁਰੂ ਪਹਿਲਾਂ ਹੈ।
ਜੀ
ਕੋਈ ਵੀ ਇਨਸਾਨ ਹੈ ਅਤੇ ਜਿਹੜਾ ਧਰਮ ਨੂੰ ਮੰਨਦਾ ਤਾਂ ਉਹਦੇ ਵਾਸਤੇ ਗੁਰੂ ਪਹਿਲਾਂ ਹੁੰਦਾ, ਬਾਕੀ ਗੱਲਾਂ ਸੈਕੰਡਰੀ ਹੁੰਦੀਆਂ।
ਜੀ। ਜਿਹੜਾ ਹੁਕਮਨਾਮਾ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ, ਉਹਦੇ 'ਚ ਉਹਨਾਂ ਨੇ ਕਿਹਾ ਵੀ ਜਿਹੜੀ ਪੁਰਾਣੀ ਲੀਡਰਸ਼ਿਪ ਹੈ ਅਗਵਾਈ ਕਰਨ ਦੇ ਯੋਗ ਨਹੀਂ ਰਹੀ, ਪਰੰਤੂ ਚਾਹੇ ਬਾਦਲ ਧੜਾ ਭਾਵੇਂ ਸੁਧਾਰ ਲਹਿਰ ਦੇ ਨਾਮ 'ਤੇ ਜਿਹੜਾ ਧੜਾ ਹੈ, ਪੰਜ ਮੈਂਬਰੀ ਕਮੇਟੀ ਹੈ, ਕਿਤੇ ਨਾ ਕਿਤੇ ਉਹ ਦੋਨੇ ਧੜੇ ਨੇ ਜਿਹੜੇ ਉਸ ਸੱਤਾ ਦੇ ਵਿੱਚ ਭਾਗੀਦਾਰ ਸੀਗੇ, ਅਤੇ ਫਿਰ ਕਿਵੇਂ ਉਹ ਧੜਾ ਵੀ ਆਪਣੇ ਆਪ ਨੂੰ ਇਹ ਦੱਸ ਰਿਹਾ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਬਹਾਲ ਕਰਾਉਣਾ, ਜਿਹੜਾ ਬੇਨਿਯਮੀਆਂ ਹੋਈਆਂ ਨੇ ਜਾਂ ਮਰਿਆਦਾ ਬਹਾਲ ਕਰਾਉਣੀ ਹੈ, ਮਤਲਬ ਜਦੋਂ ਕਿ ਪਹਿਲਾਂ ਸਾਰੇ ਇਕੱਠੇ ਸੀਗੇ ਜੀ।
ਬਿਲਕੁਲ ਠੀਕ ਹੈ, ਪਹਿਲਾਂ ਸਾਰੇ ਇਕੱਠੇ ਸੀਗੇ ਜੀ। ਜੋ ਅਸੀਂ ਸੁਣਿਆ ਹੈ, ਉਹ ਕਹਿੰਦੇ ਵੀ ਅਸੀਂ ਅੰਦਰੋਂ ਅੰਦਰੀ ਲੜਦੇ ਰਹੇ ਅਤੇ ਵਾਰ-ਵਾਰ ਕਹਿੰਦੇ ਰਹੇ ਵੀ ਤੁਸੀਂ ਅਕਾਲ ਤਖਤ ਸਾਹਿਬ ਅੱਗੇ ਆਪਾਂ ਪੇਸ਼ ਹੋ ਕੇ ਆਪਣੇ ਭੁੱਲਾਂ ਬਖਸ਼ਾ ਲਈਏ, ਸਾਡੀ ਸੁਣੀ ਨਹੀਂ ਗਈ।
ਜੀ। ਜੀ।
ਜਿਹੜੇ ਬੰਦੇ ਨੂੰ ਆਪਾਂ ਕਹਿੰਦੇ ਹਾਂ ਕਿਸੇ ਨੂੰ ਬਾਗੀ, ਕਿਸੇ ਨੂੰ ਦਾਗੀ, ਇਹ ਜਿਹੜੇ ਬਾਗੀ ਸੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਪ ਜਾ ਕੇ ਪੇਸ਼ ਹੋਏ, ਸਿੰਘ ਸਾਹਿਬ ਨੂੰ ਲਿਖਤੀ ਚਿੱਠੀ ਦਿੱਤੀ ਵੀ ਜਿਹੜੀ ਉਦੋਂ ਜੋ ਜੋ ਘਟਨਾਵਾਂ ਵਾਪਰੀਆਂ, ਬੇਸ਼ੱਕ ਸਾਡਾ ਹੱਥ ਤਾਂ ਨਹੀਂ ਸੀ, ਪਰ ਸਾਡੀ ਚੁੱਪ ਸਾਡਾ ਗੁਨਾਹ ਸੀ।
ਜੀ। ਜੀ।
ਅਸੀਂ ਕਿਸੇ ਕਾਰਨ ਚੁੱਪ ਰਹੇ ਜਾਂ ਕਰਾ ਦਿੱਤੇ ਗਏ, ਅਸੀਂ ਆਪਦਾ ਗੁਨਾਹ ਮੰਨਦੇ ਹਾਂ, ਅਸੀਂ ਆਪਣੇ ਗੁਨਾਹ ਦੀ ਸਜ਼ਾ ਭੁਗਤਣੀ ਚਾਹੁੰਦੇ ਹਾਂ।
ਜੀ। ਜੀ।
ਗੱਲ ਤਾਂ ਇਹਨਾਂ ਨੇ ਸ਼ੁਰੂ ਕਰੀ ਨਾ, ਜਿਹੜੇ ਬੰਦੇ ਸੀਗੇ ਜਿਹਨੂੰ ਆਪਾਂ ਅੱਜ ਬਾਗੀ ਕਹਿ ਰਹੇ ਹਾਂ, ਅਤੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਸਾਰਿਆਂ ਨੂੰ ਬੁਲਾ ਲਿਆ, ਬੁਲਾ ਕੇ ਉੱਥੇ ਹੁਕਮਨਾਮਾ ਜਾਰੀ ਹੋ ਜਾਂਦਾ।
ਜੀ। ਜੀ। ਜੀ।
ਮੇਰੀ ਇੱਕ ਬੇਨਤੀ ਹੈ ਗੁਰਤੇਜ ਜੀ, ਗੱਲ ਸਮਝਣ ਦੀ ਹੁੰਦੀ ਹੈ। ਜਿਹੜਾ ਦਾ ਸਿੱਖ ਹੈ, ਜਿਹੜਾ ਦਾ ਮਹਿਸੂਸ ਕਰਦਾ ਵੀ ਉੱਥੇ ਸ਼ਕਤੀ ਹੈ, ਜਦੋਂ ਸਿੱਖ ਉੱਥੇ ਜਾਂਦਾ ਗੁਨਾਹਗਾਰ ਬਣ ਕੇ, ਤਾਂ ਜ਼ਿੰਦਗੀ ਦਾ ਸਭ ਤੋਂ ਔਖਾ ਕਠਿਨ ਸਮਾਂ ਹੁੰਦਾ ਹੈ। ਇਹ ਜਿਹੜੇ ਕਲੰਕ ਜਾਂ ਦਾਗ ਲੱਗ ਜਾਂਦੇ ਨੇ, ਕੋਲਾਂ ਤੱਕ ਬੰਦੇ ਨਾਲ ਟਰੈਵਲ ਕਰਦੇ ਨੇ।
ਜੀ।
ਜਿਹੜੀ ਇਹ ਸੱਤ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਬਣਾਈ ਸੀ ਨਾ, ਇਹ ਸੱਤ ਸਿੱਖਾਂ ਨੂੰ ਮਾਣ ਦਿੱਤਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਨੇ। ਉਹ ਸੱਤ ਦਾ ਮਾਣ ਕਰ ਸਕਦੇ ਆ ਵੀ ਦੇਖੋ ਜੀ, ਅਕਾਲ ਤਖਤ ਸਾਹਿਬ ਨੇ ਸਾਨੂੰ ਸੱਤਾਂ ਨੂੰ ਸਮਝਿਆ ਤਿੰਨ ਕਰੋੜ ਸਿੱਖਾਂ ਵਿੱਚੋਂ ਵੀ ਇਹ ਚੋਣ ਕਰਾਉਣਗੇ।
ਜੀ।
ਪਰ ਜਿਹੜੇ ਉੱਥੇ ਗੁਨਾਹਗਾਰ ਬਣ ਕੇ ਗਏ ਨੇ ਅਤੇ ਜਿਨ੍ਹਾਂ ਨੂੰ ਉੱਥੇ ਸਜ਼ਾ ਲੱਗੀ ਹੈ, ਉਹ ਗੁਨਾਹਗਾਰ ਉਹਨਾਂ ਨੇ ਭੁੱਲ ਬਖਸ਼ਾਈ ਹੈ, ਅਤੇ ਜਿਹੜੇ ਤਾਂ ਬਖਸ਼ਾ ਕੇ ਸਹੀ ਰਾਹ 'ਤੇ ਪੈ ਗਏ ਠੀਕ ਹੈ, ਜਿਹੜੇ ਬਖਸ਼ਾ ਕੇ ਫਿਰ ਮੁਨਕਰ ਹੋ ਗਏ, ਮਸਲਾ ਉਹਨਾਂ ਦਾ।
ਜੀ।
ਗੱਲ ਤਾਂ ਗੁਨਾਹ ਉਹਨੇ ਤਾਂ ਹੀ ਸਜ਼ਾ ਲੱਗੀ ਹੈ ਨਾ।
ਜੇਕਰ ਗੱਲ ਕਰੀਏ ਹੁਣ ਜਿਵੇਂ ਪੰਜ ਮੈਂਬਰੀ ਕਮੇਟੀ ਹੈ, ਤੁਹਾਨੂੰ ਲੱਗਦਾ ਵੀ ਜੇ ਕਿਤੇ ਕੱਲ੍ਹ ਨੂੰ ਕੋਈ ਤਾਕਤ ਆਉਂਦੀ ਹੈ, ਭਾਵੇਂ ਐਸ ਜੀ ਪੀ ਸੀ ਦੀਆਂ ਚੋਣਾਂ ਨੇ ਜਾਂ ਕੋਈ ਹੋਰ, ਮਤਲਬ ਫੇਰ ਪੰਥਕ ਪੰਥ ਦੇ ਹਿੱਤਾਂ ਦੀ ਗੱਲ ਹੋਊਗੀ ਵੀ ਪੰਥਕ ਮਰਿਆਦਾ ਜਿਹੜੀ ਆ ਉਹ ਉਹਦਾ ਕਾਣ ਨਹੀਂ ਹੋਊਗਾ, ਮਤਲਬ ਸੁਧਾਰ ਦੀ ਗੁੰਜਾਇਸ਼ ਲੱਗਦੀ ਤੁਹਾਨੂੰ?
ਦੇਖੋ, ਜਿਸ ਹਾਲਾਤ ਵਿੱਚ ਅੱਜ akali dal ਪਹੁੰਚਿਆ, ਇਸੇ ਕਰਕੇ ਪਹੁੰਚਿਆ ਨਾ ਸੀ, ਪੰਥ ਨੂੰ ਛੱਡਤਾ, ਪਰ ਪਰੰਪਰਾਵਾਂ ਨੂੰ ਛੱਡਤਾ, ਸਿਧਾਂਤ ਨੂੰ ਛੱਡਤਾ, ਤੇ ਜਿਹੜੇ ਹੁਣ ਨਵੇਂ ਅੱਗੇ ਆ ਰਹੇ ਨੇ, ਜੇ ਸਿਧਾਂਤ 'ਤੇ ਪਹਿਰਾ ਨਹੀਂ ਦੇਣਗੇ, ਇਹ ਪੰਥ ਕਿਤੇ ਰੱਖ ਨਹੀਂ ਕਰਨਗੇ, ਇਹਨਾਂ ਦਾ ਹੱਲ ਵੀ ਹੋ ਜਾਣਾ।
ਇਹ
ਪੰਥ ਤਾਂ ਉਸੇ ਨੂੰ ਪ੍ਰਵਾਨ ਕਰੂਗਾ, ਪੰਥ ਮੁਤਾਬਕ ਚੱਲੂਗਾ।
ਜੀ।
ਜੇ ਕੋਈ ਵਿਅਕਤੀ ਨਵਾਂ ਨਹੀਂ ਚੱਲੂਗਾ ਤਾਂ ਉਹਦਾ ਹੱਲ ਪਹਿਲਾਂ ਵਾਲਾ ਹੀ ਹੋ ਜਾਣਾ, ਪ੍ਰਵਾਨ ਉਹੀ ਹੋਊ ਜਿਹੜਾ ਪੰਥਕ ਬੰਦਾ ਪੰਥਕ ਹਿੱਤਾਂ ਲਈ ਚੱਲੂਗਾ।
ਤੁਸੀਂ ਇੱਕ ਗੱਲ ਮੰਨਦੇ ਹੋ, ਐਸ ਜੀ ਪੀ ਸੀ ਮੈਂਬਰ ਰਹੇ ਹੋ, ਵੀ ਪੰਜਾਬ ਦੇ ਵਿੱਚ ਲਗਭਗ ਤੇਰਾਂ ਹਜ਼ਾਰ ਪਿੰਡ ਨੇ, ਐਸ ਜੀ ਪੀ ਸੀ ਹੁਣ ਤੱਕ ਐਡਾ ਵੱਡਾ ਬਜਟ ਹੋਣ ਦੇ ਬਾਵਜੂਦ ਇੱਕ ਵਿਦਵਾਨ ਚੰਗੇ ਜੀਵਨ ਵਾਲੇ ਗ੍ਰੰਥੀ ਸਿੰਘ ਨਹੀਂ ਜਿਹੜਾ ਹੈਗਾ ਹਰੇਕ ਗੁਰੂ ਘਰ ਨੂੰ ਦੇ ਸਕੀ। ਮਤਲਬ ਕਮੀਆਂ ਵੱਡ ਹਾਲਾਂਕਿ ਕੀਤਾ ਹੋਊਗਾ ਐਸ ਜੀ ਪੀ ਸੀ ਨੇ, ਮੈਂ ਇਹ ਵੀ ਨਹੀਂ ਕਹਿੰਦਾ, ਕਾਫੀ ਕੁਛ ਕਰਨ ਦੀ ਕੋਸ਼ਿਸ਼ ਕੀਤੀ ਹੋਊਗੀ, ਪਰੰਤੂ ਕਮੀਆਂ ਕਿਤੇ ਨਾ ਕਿਤੇ ਰਹੀਆਂ ਨੇ ਵੱਡੀਆਂ।
ਦੇਖੋ, ਸ਼੍ਰੋਮਣੀ ਕਮੇਟੀ ਸ਼ਹੀਦਾਂ ਦੀ ਜਥੇਬੰਦੀ ਹੈ, ਸਾਡੀ ਪੰਥ ਦੀ ਸੰਸਥਾ, ਬੜਾ ਵੱਡਾ ਇਤਿਹਾਸ ਹੈ ਇਹਦਾ, ਤੇ ਇਹਦੀਆਂ ਸੇਵਾਵਾਂ ਵੀ ਬਹੁਤ ਵੱਡੀਆਂ ਨੇ। ਦੇਖੋ, ਕਿੰਤੂ ਪਰੰਤੂ ਕਰਨਾ ਸੌਖਾ ਹੈ, ਪਰ ਜੇਕਰ ਨਜ਼ਰ ਮਾਰਦੇ ਸੇਵਾਵਾਂ ਬਹੁਤ ਵੱਡੀਆਂ ਨੇ। ਮੁਸ਼ਕਿਲ ਕਿੱਥੇ ਖੜ੍ਹੀ ਹੋ ਜਾਂਦੀ ਹੈ? ਜਦੋਂ ਰਾਜਨੀਤਿਕ ਦਖਲ ਵੱਧ ਜਾਂਦਾ ਹੈ ਤੇ ਇਹਨੂੰ ਆਪਣੀ ਡਿਊਟੀ ਨਿਭਾਉਣ ਤੋਂ ਰੋਕਿਆ ਜਾਂਦਾ ਹੈ, ਉਦੋਂ ਕਿਤੇ ਨਾ ਕਿਤੇ ਖਿਲਾਫ ਪੈਦਾ ਹੁੰਦਾ ਹੈ।
ਜੀ।
ਜੇਕਰ ਇਹ ਸ਼੍ਰੋਮਣੀ ਕਮੇਟੀ ਸਾਡੀ ਸ਼ਹੀਦਾਂ ਦੀ ਜਥੇਬੰਦੀ ਸੁਹਿਰਦ ਹੱਥਾਂ ਵਿੱਚ ਹੋਊਗੀ, ਜਿਹੜੇ ਪੰਥ ਨੂੰ ਪਹਿਲ ਦੇਣਗੇ, ਤਾਂ ਸੁਭਾਵਿਕ ਤੌਰ 'ਤੇ ਨਤੀਜੇ ਹੋਰ ਹੋਣਗੇ।
ਇਹ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਤੁਸੀਂ ਮੀਟਿੰਗ ਕਰ ਰਹੇ ਹੋ ਪੰਜ ਮੈਂਬਰੀ ਕਮੇਟੀ ਦੇ ਕਿਹੜੇ ਕਿਹੜੇ ਆਗੂ ਆ ਰਹੇ ਨੇ ਤੇ ਸੰਗਤ ਨੂੰ ਕੀ ਅਪੀਲ ਕਰੋਗੇ?
ਮੇਰੀ ਸੰਗਤ ਨੂੰ ਅਪੀਲ ਹੈ, ਬੜਾ ਪੰਥ ਸੰਕਟ ਚੱਲ ਰਿਹਾ ਦੇਖੋ, ਹਰ ਬੰਦਾ ਦੁਬਿਧਾ 'ਚ ਹੈ, ਨਿਰਾਸ਼ਾ 'ਚ ਹੈ ਤੇ ਦੁਖੀ ਹੈ ਅੱਜ ਦੇ ਹਾਲਾਤਾਂ ਤੋਂ।
ਜੀ। ਜੀ। ਜੀ।
ਜਦੋਂ ਤੁਸੀਂ ਨਿਰਾਸ਼ ਹੁੰਦੇ ਹੋ, ਦੁਬਿਧਾ ਵਿੱਚ ਹੁੰਦੇ ਹੋ ਤੇ ਢੇਰੀ ਢਾਹ ਕੇ ਬਹਿ ਜਾਂਦੇ ਹੋ, ਫਿਰ ਸੁਣਦੇ ਹੁੰਦੇ ਵੀ ਇੱਕ ਕਲਾ ਵਰਤਦੀ ਹੈ।
ਜੀ।
ਮੈਂ ਜੋ ਮੈਂ ਮਹਿਸੂਸ ਕਰਦਾ, ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉੱਪਰ ਦੋ ਦਸੰਬਰ ਹੁਕਮਨਾਮੇ ਜਾਰੀ ਹੋਏ ਸਨ, ਸਾਨੂੰ ਵੀ ਭੁਲੇਖਾ ਸੀ ਵੀ ਇੱਕ ਸਕ੍ਰਿਪਟ ਲਿਖੀ ਉਹਦੇ ਮੁਤਾਬਕ ਸਾਰਾ ਕੁਝ ਹੋ ਰਿਹਾ, ਪਰ ਸੱਚੇ ਪਾਤਸ਼ਾਹ ਨੇ ਕਲਾ ਵਰਤਾਈ ਹੈ ਤੇ ਜਿਹੜੇ ਬੰਦਿਆਂ ਦੇ ਬੰਦਿਆਂ ਨੂੰ ਰਹਿਤ ਦਿੱਤੀ ਗਈ ਸੀ ਉਹ ਬੇਮੁਖ ਹੋ ਗਏ।
ਜੀ। ਜੀ। ਜੀ।
ਇਹ ਸਤਿਗੁਰ ਦੀ ਕਲਾ ਹੈ। ਤੇ ਜਿਹੜੀ ਪੰਜ ਸੱਤ ਮੈਂਬਰੀ ਕਮੇਟੀ ਬਣੀ ਸੀ ਉਹਨੂੰ ਤੋੜਨ ਦੀ ਬੜੀ ਕੋਸ਼ਿਸ਼ ਕੀਤੀ, ਬੜੇ ਉਹਦੇ ਅੜਿੱਕੇ ਰਹਿ ਗਏ, ਦੋ ਬੰਦੇ ਛੱਡ ਕੇ ਵੀ ਚਲੇ ਗਏ, ਪੰਜ ਖੜ੍ਹ ਗਏ। ਇਹ ਵੀ ਸੱਚੇ ਪਾਤਸ਼ਾਹ ਦੀ ਕਲਾ ਵਰਤੀ ਹੈ। ਤੇ ਜਿਹੜੇ ਪੰਜੇ ਨੇ ਉਹਨੂੰ ਸੁਹਿਰਦ ਨੇ, ਜੀਵਨ ਵਾਲੇ ਬੰਦੇ ਨੇ, ਤੇ ਸਾਨੂੰ ਪੂਰਨ ਆਸ ਹੈ ਜਿਸ ਤਰ੍ਹਾਂ ਉਹਨਾਂ ਨੇ ਵਾਅਦਾ ਕੀਤਾ ਪੰਥ ਨਾਲ, ਸੰਗਤ ਨਾਲ, ਵੀ ਅਸੀਂ ਸੁਹਿਰਦ ਲੀਡਰਸ਼ਿਪ ਚੰਗੇ ਪੰਥਕ ਬੰਦੇ ਲੱਭ ਕੇ ਤੁਹਾਨੂੰ ਦੇਵਾਂਗੇ। ਤੇ ਉਹਦਾ ਪ੍ਰੋਸੈਸ ਸਹੀ ਹੈ ਜੀ, ਭਰਤੀ ਕਰੋ, ਭਰਤੀ ਵਿੱਚੋਂ ਵੀ ਤੁਹਾਨੂੰ ਲੀਡਰ ਨਿਕਲੂਗਾ।
ਜੀ। ਇੱਕ ਜਿਹੜੇ ਹਲਕਾ ਨਾਭਾ ਤੋਂ ਇੰਚਾਰਜ ਨੇ ਮੱਖਣ ਸਿੰਘ ਲਾਲਕਾ, ਉਹਨਾਂ ਨਾਲ ਜਿਵੇਂ ਗੱਲ ਹੋਈ ਸੀਗੀ, ਉਹਨਾਂ ਨੇ ਕਿਹਾ ਵੀ ਤੁਹਾਡਾ ਨਾਮ ਲੈ ਕੇ ਕਿ ਸਤਵਿੰਦਰ ਸਿੰਘ ਟੌਹੜਾ ਨੇ ਅੱਜ ਤੱਕ ਅਕਾਲੀ ਦਲ ਨੂੰ ਵੋਟ ਨਹੀਂ ਪਾਈ ਹੈਗੀ, ਇਸ 'ਤੇ ਤੁਹਾਡਾ ਕੀ ਕਹਿਣਾ?
ਮੈਨੂੰ ਤਰਸ ਆਉਂਦਾ ਉਹਦੀ ਸੋਚ 'ਤੇ।
ਹੂੰ।
ਉਹ ਵਿਚਾਰਾ ਹੈ, ਲੋਕਾਂ ਨੇ ਉਹਨੂੰ ਨਕਾਰਤਾ ਤੇ ਉਹ ਤਾਂ ਨਾ ਇੱਕ ਪੇਡ ਬੰਦਾ ਹੈ, ਜਿਵੇਂ ਪਿੱਛੋਂ ਮਾਲਕ ਬੁਲਾਉਂਦਾ ਹੈ, ਉਹ ਸਕ੍ਰਿਪਟ ਲਿਖੀ ਵੀ ਹੈ, ਹਰ ਮਹੀਨੇ ਉਹ ਇੱਕ ਨਵਾਂ ਇਸ਼ੂ ਚੱਕਦੇ ਨੇ, ਨਹੀਂ ਚੱਲਦਾ ਫਿਰ ਨਵਾਂ ਲੱਭ ਲੈਂਦੇ ਨੇ। ਮੈਂ ਉਹਦਾ ਕੋਈ ਜਵਾਬ ਨਹੀਂ ਦੇਣਾ ਚਾਹੁੰਦਾ ਹੈਗਾ, ਪਰ ਮੈਂ ਇੰਨੀ ਗੱਲ ਜ਼ਰੂਰ ਮੈਂ ਸੰਗਤ ਨਾਲ ਸਾਂਝੀ ਕਰਨੀ ਚਾਹੁੰਦਾ, ਮੇਰੇ ਪਰਿਵਾਰ ਨੇ ਹਰ ਮੋਰਚੇ ਵਿੱਚ, ਚਾਹੇ ਪੰਜਾਬੀ ਸੂਬਾ ਹੈ, ਚਾਹੇ ਧਰਮ ਯੁੱਧ ਮੋਰਚਾ ਹੈ, ਅਸੀਂ ਉਹਦੇ 'ਚ ਕੈਦ ਕੱਟੇ, ਮੇਰੇ ਪਰਿਵਾਰਕ ਮੈਂਬਰ ਜਾਂਦੇ ਰਹੇ ਨੇ। ਜਦੋਂ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਉਦੋਂ ਵੀ ਅਸੀਂ ਪੰਥਕ ਸੀਗੇ, ਲਾਲਕਾ ਸਾਹਿਬ ਆਪੇ ਦੱਸ ਦੇਣਗੇ ਕਿੱਥੇ ਸੀਗੇ, ਉਹ ਮਾੜੀ ਝਾਤੀ ਮਾਰ ਲੈਣ।
ਜੀ।
ਜਦੋਂ ਸਰਦਾਰ ਸੁਰਜੀਤ ਸਿੰਘ ਬਰਨਾਲਾ ਨੇ ਦਰਬਾਰ ਸਾਹਿਬ ਵਿੱਚ ਪੁਲਿਸ ਭੇਜੀ, ਅਸੀਂ ਉਹਦਾ ਵਿਰੋਧ ਕੀਤਾ ਸੀ ਡਟ ਕੇ। ਇੱਥੇ ਮੰਤਰੀ ਆਇਆ ਸੀ ਖਿਆਲਾ ਤੇ ਵਿਰੋਧ ਕਰਿਆ ਸੀ, ਝੰਡੀਆਂ ਦਿਖਾਈਆਂ ਸੀ, ਆਂਡੇ ਮਾਰੇ ਸੀ, ਸਾਡੇ ਪਰਿਵਾਰ 'ਤੇ ਪਰਚਾ ਦਾ ਪੰਜ ਸਾਲ ਸੀ ਪਰਚਾ ਭੁਗਤਿਆ ਮੇਰੇ ਪਰਿਵਾਰ ਨੇ। ਉੱਨੀ ਸੌ ਤਰਾਨਵੇਂ ਦੇ ਵਿੱਚ ਮੇਰੇ ਪਿਤਾ ਆਖਰੀ ਸਾਹਾਂ 'ਤੇ ਸੀ, ਪੰਥ ਦਾ ਹੁਕਮ ਹੋ ਗਿਆ ਜਥਾ ਲੈ ਕੇ ਜਾਓ, ਬੇਅੰਤ ਸਿੰਘ ਦੀ ਸਰਕਾਰ ਸੀ। ਮੈਂ ਪਟਿਆਲੇ ਗਿਆ, ਗ੍ਰਿਫਤਾਰ ਹੋ ਗਿਆ। ਟੌਹੜਾ ਸਾਹਿਬ ਨੇ ਮੈਨੂੰ ਕਿਹਾ ਵੀ ਤੁਸੀਂ, ਤੇਰਾ ਪਿਤਾ ਬਿਮਾਰ ਆ, ਆਖਰੀ ਸਾਹਾਂ 'ਤੇ ਹੈ, ਤੂੰ ਜ਼ਮਾਨਤ ਲੈ ਲਾ। ਮੈਂ ਕਿਹਾ ਪ੍ਰਧਾਨ ਸਾਹਿਬ ਇਹ ਸਾਡੇ ਖੂਨ 'ਚ ਨਹੀਂ ਆਇਆ, ਫਿਰ ਅਕਾਲੀ ਬਣਾ ਨਹੀਂ ਰਹਿਣਾ ਹੈਗਾ। ਟੌਹੜਾ ਸਾਹਿਬ ਵੀ ਜੇਲ੍ਹ 'ਚ ਸੀਗੇ ਪਟਿਆਲੇ ਤੇ ਮੈਂ ਵੀ ਜੇਲ੍ਹ 'ਚ ਬੰਦ ਸੀਗਾ ਤੇ ਮੈਂ ਜ਼ਮਾਨਤ ਨਹੀਂ ਸੀ ਲਈ। ਜਦੋਂ ਅਸੀਂ ਰਿਹਾ ਹੋ ਗਿਆ ਤੇ ਕੁਝ ਮੇਰਾ ਫਾਦਰ ਚੜਾਈ ਕਰ ਗਿਆ। ਇਹ ਵਿਚਾਰੇ ਕੀ ਜਾਣਨ ਅਕਾਲੀ ਬਣਾ ਕੀ ਹੁੰਦਾ, ਸਾਡੇ ਖੂਨ 'ਚ ਅਕਾਲੀ ਬਣਾ, ਅਸੀਂ ਪੀੜ੍ਹੀ ਦਰ ਪੀੜ੍ਹੀ ਕਰ ਲਿਆ, ਸਾਨੂੰ ਦਰਦ ਹੈ। ਜੇ ਅਸੀਂ ਆਨੰਦ ਲੈਣਾ ਹੁੰਦਾ ਅਸੀਂ ਉੱਧਰ ਬੈਠੇ ਹੁੰਦੇ, ਜੇ ਅਸੀਂ ਸੁੱਖ ਸਹੂਲਤਾਂ ਮੰਨਣੀਆਂ ਹੁੰਦੀਆਂ ਫਿਰ ਅਸੀਂ ਉੱਧਰ ਖੜ੍ਹੇ ਹੁੰਦੇ, ਇੱਧਰ ਸੰਘਰਸ਼ ਹੈ, ਪਰ ਸਾਨੂੰ ਪਰਵਾਹ ਕੋਈ ਨਹੀਂ। ਅਸੀਂ ਗੁਰੂ ਪੰਥ ਗੁਰੂ ਗ੍ਰੰਥ ਲਈ ਸਮਰਪਿਤ ਹਾਂ। ਸਾਨੂੰ ਇੱਕ ਗੱਲ ਦਾ ਮਨ ਨੂੰ ਸਕੂਨ ਹੈ ਵੀ ਘੱਟੋ ਘੱਟ ਉਹਦੀ ਦਰਗਾਹ 'ਚ ਸੱਚੇ ਹੋਵਾਂਗੇ ਵੀ ਜਦੋਂ ਲੋੜ ਪਈ ਪੰਥ ਨੂੰ ਅਸੀਂ ਪੰਥ ਨਾਲ ਖੜ੍ਹੇ।
ਉਹਨਾਂ ਨੇ ਇਹ ਵੀ ਕਿਹਾ ਕਿ ਐਸ ਜੀ ਪੀ ਸੀ ਮੈਂਬਰ ਹੁੰਦੇ ਹੋਏ ਗੁਰਦੁਆਰਿਆਂ ਨੂੰ ਨਿੱਜੀ ਹਿੱਤਾਂ ਲਈ ਵਰਤਿਆ ਗਿਆ। ਤੇ ਲਾਸਟ ਦੇ ਵਿੱਚ ਜਿਹੜੀ ਇਹ ਤੁਸੀਂ ਮੀਟਿੰਗ ਕਰ ਰਹੇ ਹੋ, ਪੰਜ ਮੈਂਬਰੀ ਕਮੇਟੀ ਆ ਰਹੀ ਹੈ, ਹਲਕੇ ਦੇ ਲੋਕਾਂ ਨੂੰ, ਸਿੱਖਾਂ ਨੂੰ, ਸਮੂਹ ਜਿਹੜਾ ਹਲਕਾ ਵਾਸੀਆਂ ਨੂੰ ਅਪੀਲ ਕੀ ਕਰੋਗੇ?
ਮੈਂ ਤਾਂ ਇਹੀ ਬੇਨਤੀ ਕਰਦਾ, ਸਮਾਂ ਬੜਾ ਨਾਜ਼ੁਕ ਹੈ ਤੇ ਹਾਂ ਦੇ ਨਾਅਰੇ ਦੀ ਜ਼ਰੂਰਤ ਹੈ।
ਜੀ।
ਜੇਕਰ ਖਾਲਸਾ ਜੀ ਚੁੱਪ ਕਰ ਗਏ ਨਾ ਤੇ ਕੌਮ ਦਾ ਵੱਡਾ ਨੁਕਸਾਨ ਹੋ ਜਾਊਗਾ। ਜੇ ਆਪਾਂ ਚਾਹੁੰਦੇ ਵੀ ਚੰਗੀ ਸੁਹਿਰਦ ਲੀਡਰਸ਼ਿਪ ਸਾਹਮਣੇ ਆਵੇ, ਪੰਥ ਦਾ ਭਲਾ ਹੋਵੇ, ਪੰਥ ਦੀ ਸੋਚ ਵਾਲੇ ਬੰਦੇ ਆਉਣ, ਤਾਂ ਆਪਾਂ ਨੂੰ ਪੰਜ ਮੈਂਬਰੀ ਕਮੇਟੀ ਨਾਲ ਖੜ੍ਹਨਾ ਚਾਹੀਦਾ। ਥੋੜ੍ਹਾ ਇੱਕ ਮਿੰਟ ਮੈਂ ਹੋਰ ਲਊਂਗਾ। ਪੰਜ ਮੈਂਬਰੀ ਕਮੇਟੀ ਦੇ ਮੈਂਬਰ ਕਿਹੜੇ ਨੇ, ਮੈਂ ਇਹ ਵੀ ਸੰਗਤ ਨੂੰ ਅਪੀਲ ਕਰਕੇ ਮੈਂ ਦੱਸਣੀ ਚਾਹੁੰਦਾ। ਜਦੋਂ ਤੁਸੀਂ ਸਾਰਾ ਮਾਲਵਾ ਹਾਰਦੇ ਆ ਰਹੇ ਹੋ, ਵੱਡੇ ਵੱਡੇ ਧੁਨੰਤਰ ਜਿਹੜੇ ਕਿ ਸਾਡਾ ਪਤਾ ਸਾਰੇ ਹਾਰ ਗਏ, ਤਾਂ ਇੱਕ ਬੰਦਾ ਜਿੱਤਿਆ ਸੀ ਮਨਪ੍ਰੀਤ ਸਿੰਘ ਇਆਲੀ, ਅਤੇ ਉਹ ਬੰਦੇ ਨੇ ਪੰਥ ਦੀ ਰੱਖੀ ਸੀ। shiromani akali dal ਦਾ ਉੱਪ ਵਿਧਾਨ ਸਭਾ ਦਾ ਪਾਰਟੀ ਦਾ ਲੀਡਰ ਹੈ ਅਤੇ ਮੌਜੂਦਾ ਐਮ ਐਲ ਏ ਹੈ। ਪਰ ਜਦੋਂ ਉਹਨੇ ਵੇਖਿਆ ਵੀ ਗਲਤ ਹੋ ਰਿਹਾ, ਉਹਨੇ ਉਹਦੇ ਉਹਨੇ ਛੱਡੇ ਨੇ ਅਤੇ ਇਹਨਾਂ ਵਾਂਗ ਚਾਪਲੂਸੀ ਨਹੀਂ ਕੀਤੀ ਹੈਗੀ ਉਹਨੇ, ਉਹਦਾ ਮੈਂਬਰ ਹੈ। ਦੂਸਰਾ ਮੈਂਬਰ ਹੈ ਸਰ ਇਕਬਾਲ ਸਿੰਘ ਝੁੰਦਾ। ਜਦੋਂ ਝੁੰਦਾ ਕਮੇਟੀ ਬਣੀ ਸੀ ਨਾ, ਉਹ ਸਾਰੇ ਪੰਜਾਬ 'ਚ ਇਕੱਲੇ ਇਕੱਲੇ ਹਲਕੇ ਵਿੱਚ ਗਿਆ ਸੀ, ਇਕੱਲੇ ਇਕੱਲੇ ਵਰਕਰ ਨੂੰ ਮਿਲਿਆ ਸੀ ਅਤੇ ਵਰਕਰਾਂ ਨੇ ਕਿਹਾ ਸੀ ਵੀ ਸਾਡੀ ਆਵਾਜ਼ ਅੱਗੇ ਪਹੁੰਚਾ ਦੀ। ਉਹ ਆਵਾਜ਼ ਪਹੁੰਚਾਉਂਦਾ ਰਿਹਾ ਅੱਗੇ, ਪਰ ਜਦੋਂ ਨਾ ਸੁਣੀ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੱਲੋਂ ਉਹਨੂੰ ਇੱਕ ਮਾਨ ਸਨਮਾਨ ਮਿਲਿਆ ਪੰਜ ਇੱਕ ਕਮੇਟੀ ਦੇ ਵਿੱਚ, ਬੜਾ ਪ੍ਰੈਸ਼ਰ ਸੀ, ਉਹਦੀ ਨੇੜਤਾ ਹੀ ਬਹੁਤ ਸੀ ਉਹਨਾਂ ਨਾਲ, ਪਰ ਉਹਨੇ ਕਿਹਾ ਵੀ ਗੱਲ ਪੰਥ ਦੇ ਗ੍ਰੰਥ ਦੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਹੈ, ਅਤੇ ਮੈਂ ਫਿਰ ਅਕਾਲ ਤਖਤ ਸਾਹਿਬ ਨਾਲ ਹੀ ਖੜੂੰਗਾ। ਦੂਜਾ ਉਹ ਕਿਰਦਾਰ ਵਾਲਾ ਬੰਦਾ। ਤੀਸਰਾ ਬੀਬੀ ਸਤਵੰਤ ਕੌਰ, ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ, ਜਦੋਂ ਐਮਰਜੈਂਸੀ ਲੱਗ ਗਈ ਸੀ, ਲੀਡਰਸ਼ਿਪ ਜੇਲ੍ਹਾਂ ਵਿੱਚ ਬੰਦ ਸੀ, ਕੋਈ ਬੋਲਦਾ ਨਹੀਂ ਸੀ, ਉਦੋਂ ਮਹਾਂਪੁਰਖਾਂ ਨੇ ਅਗਵਾਈ ਕੀਤੀ ਸੀ ਉਹ ਸੰਘਰਸ਼ ਦੀ। ਨਗਰ ਕੀਰਤਨ ਕੱਢੇ, ਸਰਕਾਰਾਂ ਨੂੰ ਲਲਕਾਰਿਆ ਤੇ ਉਹ ਸੰਘਰਸ਼ ਜਿੱਤਿਆ ਗਿਆ ਸੀ। ਉਹ ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਦੀ ਪੋਤਰੀ ਹੈ। ਸ਼ਹੀਦ ਭਾਈ ਅਮਰੀਕ ਸਿੰਘ, ਜਦੋਂ ਚੌਰਾਸੀ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਹਮਲਾ ਹੋਇਆ, ਉਹਨੇ ਡਟ ਕੇ ਉਹਦਾ ਮੱਥਾ ਭੰਨਿਆ ਦੁਸ਼ਮਣਾਂ ਦਾ, ਸ਼ਹਾਦਤ ਪ੍ਰਾਪਤ ਕੀਤੀ। ਉਹਦੀ ਬੇਟੀ ਹੈ ਬੀਬੀ ਸਤਵੰਤ ਕੌਰ। ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ ਖਾਲਸਾ ਜੀ। ਬੀਬੀ ਸਤਵੰਤ ਕੌਰ ਉੱਥੇ ਸੇਵਾ ਕਰਦੀ ਹੈ ਡਿਪਟੀ ਡਾਇਰੈਕਟਰ ਸ਼੍ਰੋਮਣੀ ਕਮੇਟੀ ਦੇ ਵਿੱਚ। ਸਿਸਟਮ ਗਲਾ ਘੁੱਟ ਦਿੰਦਾ ਬੰਦੇ ਦਾ, ਅਸੀਂ ਵੇਖਿਆ ਕਿਵੇਂ ਗੋਡਿਆਂ ਬਾਹਰ ਲਿਆਉਂਦੇ ਨੇ ਇਹ, ਪਰ ਬੀਬੀ ਅਡੋਲ ਰਹੀ, ਪ੍ਰੈਸ਼ਰ ਪਿਆ। ਉਹ ਬੀਬੀ ਕਿਰਦਾਰ ਸੀ, ਪਿੱਛੋਂ ਖੂਨ ਸੀ ਮਹਾਂਪੁਰਖਾਂ ਦਾ, ਔਰ ਸ਼ਹੀਦ ਪਰਿਵਾਰ ਦੀ ਧੀ ਸੀ। ਉਹ ਕਹਿੰਦੀ ਮੈਂ ਪੰਥ ਲਈ ਖੜੂੰਗੀ, ਉਹ ਖੜੀ ਹੈ। ਤੀਜਾ ਸਾ ਗੁਰਪ੍ਰਤਾਪ ਸਿੰਘ, ਚੌਥਾ ਸਾ ਗੁਰਪ੍ਰਤਾਪ ਸਿੰਘ ਵਡਾਲਾ। ਵਡਾਲਾ ਪਰਿਵਾਰ ਪੁਰਾਣਾ ਟਕਸਾਲੀ ਪਰਿਵਾਰ ਹੈ, ਚੰਗਾ ਉਹਦਾ ਉਧਰ ਮਾਨ ਸਤਿਕਾਰ ਸੀ, ਪਰ ਕਿਆ ਉਹਨਾਂ ਗੱਲ ਪੰਥ ਦੀ ਹੈ ਯਾਰ, ਗੁਰੂ ਤੋਂ ਗੁਰੂ ਰੁੱਸਿਆ ਨਾਲ ਉਹ ਅਕਸਰ ਕਹਿੰਦਾ ਵੀ ਇਸ ਤਾਂ ਭੁੱਲਾਂ ਬਖਸ਼ਾ ਗੁਰੂ ਨੂੰ ਮਨਾਉਣਾ। ਚੌਥਾ ਉਹ ਹੈ। ਪੰਜ ਪੰਜ ਮੈਂ ਕਿਹਾ ਸੰਤਾ ਸਿੰਘ ਉਮੇਦਪੁਰੀ, ਜਿਸ ਬੰਦੇ ਨੂੰ ਵੀਹ ਸਾਲ ਜ਼ਿਲ੍ਹਾ ਪਟਿਆਲਾ ਦਾ ਪ੍ਰਧਾਨ ਬਣਿਆ shiromani akali dal ਦਾ, ਸਭ ਤੋਂ ਵੱਡਾ ਜ਼ਿਲ੍ਹਾ ਸੀ ਪੰਜਾਬ ਦਾ, ਉਹਦਾ ਪ੍ਰਧਾਨ ਰਿਹਾ, ਐਸ ਐਸ ਬੋਰਡ ਦਾ ਚੇਅਰਮੈਨ ਰਿਹਾ। ਜਦੋਂ ਚੇਅਰਮੈਨ ਟੁੱਟੀ ਜੀ ਚੇਅਰਮੈਨੀ ਆ ਜੇ ਤੇ ਬੰਦੇ ਦੇ ਕਿੰਨੀਆਂ ਉਂਗਲੀਆਂ ਉੱਠਦੀਆਂ ਨੇ, ਬੇਦਾਗ ਸ਼ਖਸੀਅਤ, ਕੋਈ ਉਂਗਲ ਨਹੀਂ ਉਠਾ ਸਕਿਆ ਹੈਗਾ। ਉਹ ਹੈ ਇਹ ਜਿਹੜੇ ਸਾਫ ਸੁਥਰੇ ਬੰਦੇ ਗੁਰੂ ਨੂੰ ਸਮਰਪਿਤ ਨਿਸਵਾਰਥ ਸੇਵਾ ਕਰਨ ਵਾਲੇ ਸੀ, ਉਹ ਇੱਧਰ ਰਹਿ ਗਏ। ਜਿਹੜੇ ਲੋਭ ਲਾਲਚ ਵਾਲੇ ਸੀਗੇ ਉਹ ਪਿੱਠ ਕਰਕੇ ਚਲੇ ਗਏ।
ਟੌਹੜਾ ਸਾਹਿਬ, ਤੁਸੀਂ ਕੀਮਤੀ ਸਮਾਂ ਸਾਨੂੰ ਦਿੱਤਾ ਕਿਉਂਕਿ ਤੁਸੀਂ ਮੀਟਿੰਗ ਸੰਬੰਧੀ ਜਿਹੜੀਆਂ ਤਿਆਰੀਆਂ ਵੀ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।